ਇਹ ਹੇਅਰ ਪੈਚ ਸਿਰਫ ਉਹ ਦੋਸਤ ਲਵਾ ਸਕਦੇ ਨੇ ਜਿਨ੍ਹਾਂ ਦਾ ਟਰਾਂਸਪਲਾਂਟ ਫੇਲੀਅਰ ਹੈ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਟਰਾਂਸਪਲਾਂਟ ਕਰਾਇਆ ਸੀਗਾ ਬਾਈ ਨੇ ਤੇ ਟਰਾਂਸਪਲਾਂਟ ਤੋਂ ਬਾਅਦ ਇਹਨਾਂ ਨੂੰ ਕੁਝ ਖਾਸ ਫਾਇਦਾ ਨਹੀਂ ਹੋਇਆ, ਤੇ ਉਹ ਦੋਸਤ ਲਗਵਾ ਸਕਦੇ ਨੇ ਜਿਨ੍ਹਾਂ ਦੇ ਹੇਅਰ ਫਰੰਟ ਲਾਈਨ ਹੈਗੀ ਹੈ ਜਾਂ ਸਾਰੇ ਸਿਰ ਦੇ ਸਿੱਧੇ ਵਾਲ ਹੈਗੇ ਨੇ। ਬਾਕੀ ਅੱਜ ਦੀ ਵੀਡੀਓ ਸਪੈਸ਼ਲੀ ਇਹ ਹੈ ਕਿ ਤੁਸੀਂ ਸਿੱਖਣਾ ਕਿੱਦਾਂ ਕਿ ਫੁੱਲ clipping hair patch ਕਿੱਦਾਂ ਲਗਾਉਣਾ। ਇਹਦੇ 'ਚ ਫੁੱਲ clipping hair patch ਦੇ ਕੰਡੀਸ਼ਨ ਦੇ ਅਕੋਰਡਿੰਗ ਆਪਣੇ ਕਲਿੱਪ ਲੱਗਦੇ ਨੇ, ਜਿਵੇਂ ਹੁਣ ਇਹਨਾਂ ਦੀ ਕੰਡੀਸ਼ਨ ਦੇ ਅਕੋਰਡਿੰਗ ਚਾਰ ਕਲਿੱਪ। ਇਹਦੇ 'ਚ ਆਪਾਂ ਸਿਰਫ ਪਹਿਲਾਂ ਫਰੰਟ ਤੇ ਇੱਦਾਂ ਪੈਚ ਰੱਖ ਦੇਣਾ। ਪਹਿਲਾ ਫਾਰਮੂਲਾ ਕਿ ਆਪਾਂ ਪੈਚ ਇੱਦਾਂ ਰੱਖ ਦੇਣਾ ਤੇ ਪਹਿਲਾ ਕਲਿੱਪ ਹੈ ਜਿਹੜਾ ਬਿਲਕੁਲ ਸੈਂਟਰ 'ਚ ਹੁੰਦਾ, ਨੱਕ ਦੀ ਸੀਧ 'ਚ। ਆਪਾਂ ਆਈਡੀਆ ਲਾਣਾ ਵੀ ਇੱਦਾਂ ਆਪਣਾ ਜਿਹੜਾ ਕਲਿੱਪ ਲੱਗਿਆ ਹੋਇਆ ਕਿ ਉਹ ਨੱਕ ਦੀ ਸੀਧ 'ਚ ਹੈਗਾ, ਬਿਲਕੁਲ ਬਿਲਕੁਲ ਸੈਂਟਰ 'ਚ ਹੈ। ਤੇ ਹੁਣ ਦੇਖੀਏ ਆਪਾਂ, ਥੋੜਾ ਕਲੋਜ਼ਅਪ ਲਿਆਓ, ਕਿ ਹੇਅਰ ਗਰੋਥ ਨਹੀਂ ਦਿਖ ਰਹੀ। ਫਿਰ ਆਪਾਂ ਥੋੜਾ ਪਿੱਛੇ ਕਰਤਾ ਤੇ ਹੁਣ ਤੁਸੀਂ ਦੇਖੋਗੇ ਹੇਅਰ ਗਰੋਥ ਬਿਲਕੁਲ ਦਿਖ ਰਹੀ ਹੈ, ਲੱਗ ਰਿਹਾ ਕਿ ਆਪਣੇ ਨੈਚੁਰਲ ਹੇਅਰ ਸਟਾਰਟ ਨੇ। ਉਹ ਤੋਂ ਬਾਅਦ ਆਪਾਂ ਇੱਥੇ ਆਹ ਕਲਿੱਪ ਨੂੰ ਡਨ ਕਰ ਦਾਂਗੇ, ਲਗਾ ਦਾਂਗੇ ਤੇ ਉਹ ਤੋਂ ਬਾਅਦ ਅਗਲੇ ਕਲਿੱਪ ਆ ਗਏ ਆਪਣੇ ਆਹ ਪੁਆਇੰਟ ਤੇ। ਅਗਰ ਆਪਣੀ ਕੰਡੀਸ਼ਨ ਦੇ ਅਕੋਰਡਿੰਗ ਆਪਾਂ ਫਰੰਟ ਤੇ ਆਹ ਚੀਜ਼ ਦੇਖ ਰਹੇ ਹਾਂ ਤਾਂ ਸਿੰਪਲ ਹੈ, ਸਾਈਡ ਤੋਂ ਵੀ ਆਹ ਲੁੱਕ ਨੈਚੁਰਲ ਆਣੀ ਹੈ ਤੇ ਦੂਸਰੀ ਸਾਈਡ ਤੋਂ ਵੀ ਆਹ ਲੁੱਕ ਨੈਚੁਰਲ ਆਣੀ ਹੈ। ਤੁਸੀਂ ਦੇਖੋਗੇ ਸਿੰਗਲ ਸਿੰਗਲ ਹੇਅਰ ਦੀ ਨੋਟਿੰਗ ਫਰੰਟ ਹੇਅਰ ਤੇ ਆਣੀ ਜ਼ਰੂਰੀ ਹੈ। ਅਗਰ ਇਹ ਚੀਜ਼ ਨਹੀਂ ਆ ਰਹੀ ਆਹ ਕੰਡੀਸ਼ਨ ਦੇ ਮੁਤਾਬਿਕ, ਫਰੰਟ ਲਾਈਨ ਤੇ ਤੁਹਾਡੀ ਹੈਗੀ ਹੈ, ਆਹ ਕੰਡੀਸ਼ਨ ਦੇ ਅਕੋਰਡਿੰਗ ਅਗਰ ਫਰੰਟ ਲਾਈਨ ਤੁਹਾਡੀ ਨੈਚੁਰਲ ਨਹੀਂ ਆ ਰਹੀ ਤਾਂ ਤੁਹਾਡਾ ਹੇਅਰ ਪੈਚ ਸੈੱਟ ਨਹੀਂ ਹੈਗਾ, ਤੁਸੀਂ ਉਹਨੂੰ ਦੁਬਾਰਾ ਪ੍ਰੈਕਟਿਸ 'ਚ ਲਿਆਓ। ਮਤਲਬ ਫਸਟ ਐਡ ਆਪਣਾ ਜਿਹੜਾ ਫਾਰਮੂਲਾ ਹੈ ਲਗਾਉਣ ਦਾ, ਆਪਣੀ ਸਿੰਗਲ ਸਿੰਗਲ ਹੇਅਰ ਦੀ ਨੋਟਿੰਗ ਇਹ ਫਰੰਟ ਤੇ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਲਾ ਸਿਸਟਮ ਆ ਗਿਆ ਆਪਣੇ ਲਾਸਟ ਤਿੰਨ ਕਲਿੱਪ, ਦੋ ਕਲਿੱਪ ਇੱਥੇ ਹੋ ਗਏ, ਸਿੰਗਲ ਇੱਥੇ ਹੋ ਗਿਆ। ਇਹਨੂੰ ਆਪਾਂ ਇੱਦਾਂ ਚੱਕਾਂਗੇ ਆਪਣੇ ਆਈਡੀਆ ਦੇ ਅਕੋਰਡਿੰਗ। ਇੱਥੋਂ ਫੇਰ ਆਪਾਂ ਕਲਿੱਪਾਂ ਨੂੰ ਇੱਦਾਂ ਖੜੇ ਕਰ ਲਾਂਗੇ, ਕਲਿੱਪਾਂ ਨੂੰ ਫੇਰ ਇੱਦਾਂ ਬੰਦ ਕਰ ਲਾਂਗੇ। ਆਹ ਆਵਾਜ਼ ਤੁਸੀਂ ਨੋਟ ਕਰ ਲਓ, ਜਿਹੜੀ ਆਹ ਆਵਾਜ਼ ਹੈ ਤੁਸੀਂ ਦੇਖੋਗੇ, ਇਹ ਆਵਾਜ਼ ਦੀ ਪਛਾਣ ਕਰ ਲਓ। ਜੇ ਤੁਸੀਂ ਆਹ ਆਵਾਜ਼ ਦੀ ਪਛਾਣ ਕਰੋਗੇ ਤਾਂ ਤੁਹਾਨੂੰ ਨਾ ਆਈਡੀਆ ਜਿਹੜਾ ਬੜਾ ਲਾਜਵਾਬ ਰਹੂਗਾ ਤੇ ਤੁਸੀਂ ਬੜੇ ਆਸਾਨੀ ਨਾਲ ਹੇਅਰ ਪੈਚ ਕਲਿੱਪਿੰਗ ਵਾਲਾ ਸਿੱਖ ਸਕਦੇ ਹੋ। ਬਾਕੀ ਹੁਣ ਆ ਗਏ ਆਪਾਂ ਲਾਸਟ ਕਲਿੱਪ ਤੇ। ਬਾਕੀ ਤੁਸੀਂ ਵੀ ਅਗਰ full clipping hair patch technique ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਦਿੱਤੇ ਨੰਬਰ ਤੇ ਕਾਲ ਕਰਕੇ ਆਪਣੀ ਬੁਕਿੰਗ ਕਰਾਇਓ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਨੂੰ ਸੈੱਟ ਕਿੱਦਾਂ ਕਰਾਂਗੇ, ਤੇ ਵੀਡੀਓ 'ਚ ਬਣੇ ਰਹੋ, ਤੁਹਾਨੂੰ ਕਾਫੀ ਜ਼ਿਆਦਾ ਪਸੰਦ ਆਊਗੀ ਇਹ ਵੀਡੀਓ। ਉਹਨਾਂ ਦੋਸਤਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਦੇ ਵਾਲ ਝੜ ਚੁੱਕੇ ਨੇ ਤੇ ਜਿਹੜੇ ਆਪਣੇ ਹੇਅਰ ਫਾਲ ਕਾਰਨ ਆਪਣਾ ਕੌਨਫੀਡੈਂਸ ਲੂਜ਼ ਕਰ ਚੁੱਕੇ ਨੇ। ਜੀ, ਤੇ ਹੁਣ ਤੁਹਾਨੂੰ ਦਿਖਾਵਾਂਗੇ ਕਿ ਖੁਦ ਵੀ ਲਗਾਉਣਾ ਇਹ ਬਹੁਤ ਜ਼ਿਆਦਾ ਆਸਾਨ ਹੈ। ਤੇ ਹੁਣ ਜਿਵੇਂ ਆਫਟਰ ਟ੍ਰੇਨਿੰਗ ਤੁਸੀਂ ਦੇਖੋਗੇ ਸਰ ਨੂੰ ਪੂਰੀ ਐਨ ਲੁੱਕ ਲਾਜਵਾਬ। ਫਰੰਟ ਤੇ ਲਗਾ ਲਿਆ, ਇਹ ਸਾਈਡ ਤੇ ਲਗਾ ਲਿਆ।
ਇੱਕ ਮਿੰਟ ਵੀ, ਸਾਈਡ ਤੇ ਤੇ ਬੈਕ ਤੇ, ਬੈਕ ਦਾ ਕਲਿੱਪ ਹੋ ਗਿਆ। ਤੇ ਬਹੁਤ ਆਸਾਨ ਹੈ, ਇੱਕ ਪਰਸੈਂਟ ਵੀ ਮੁਸ਼ਕਲ ਨਹੀਂ ਹੈਗਾ। ਤੁਸੀਂ ਦੇਖੋਗੇ ਜੈਨੂਅਨ ਲੁੱਕ ਪੂਰੀ, ਤੇ ਲਗਾਉਣਾ ਜਿਹੜਾ ਕਹੀਏ ਮੁਸ਼ਕਲ ਹੈ, ਇੱਕ ਪਰਸੈਂਟ ਵੀ ਮੁਸ਼ਕਲ ਨਹੀਂ ਹੈਗਾ। ਬਾਕੀ ਬ੍ਰਦਰ ਨੂੰ ਪੁੱਛਦੇ ਹਾਂ ਕਿ ਤੁਹਾਨੂੰ ਕਿਵੇਂ ਲੱਗਿਆ ਜਨਾਬ, ਕਿਵੇਂ ਲਾਣ ਤਾਰਨ 'ਚ ਕਿੰਨਾ ਕੰਫਰਟੇਬਲ ਹੈ?
ਭਾਈ ਬੜੀ ਆਸਾਨੀ ਨਾਲ ਲੱਗ ਰਿਹਾ, ਸਿਰਫ ਦਸ ਸੇ ਵੀਹ ਸਕਿੰਟ 'ਚ ਬੰਦਾ ਆਰਾਮ ਨਾਲ ਲਾ ਸਕਦਾ। ਜਿੱਦਾਂ ਤੁਸੀਂ ਹੁਣ ਟ੍ਰੇਨਿੰਗ ਦਿੱਤੀ ਹੈ, ਦੋ ਤਿੰਨ ਵਾਰ ਲਾ ਕੇ ਹੁਣ ਆਰਾਮ ਨਾਲ ਮੈਂ ਲਾ ਸਕਦਾ, ਮੈਨੂੰ ਘਰੇ ਜਾ ਕੇ ਕੋਈ ਪ੍ਰੋਬਲਮ ਨਹੀਂ ਆਊਗੀ।
ਸਹੀ, ਐਦਾਂ ਦਾ ਤਾਂ ਨਹੀਂ ਤੁਹਾਡੇ ਤੋਂ ਘਰੇ ਜਾ ਕੇ ਨਹੀਂ ਲੱਗੂ?
ਨਹੀਂ ਭਾਜੀ।
ਬਾਕੀ ਇਹਨਾਂ ਦੇ ਜਿਹੜੇ ਫਰੰਟ ਵਾਲੇ ਹੇਅਰ ਨੇ ਆਪਾਂ ਇਹ ਰੱਖ ਲਏ, ਜਿਹਦੇ ਨਾਲ ਲੁੱਕ ਪੂਰੀ ਨੈਚੁਰਲ ਆਊਗੀ। ਤੁਸੀਂ ਦੇਖੋਗੇ ਸਿੰਗਲ ਸਿੰਗਲ ਹੇਅਰ, ਮਤਲਬ ਹੇਅਰ ਪਹਿਲਾਂ ਆਪਣੇ ਸਟਾਰਟ ਹੋਣ ਫੇਰ ਪੈਚ ਪੈਚ ਸਟਾਰਟ ਸਿੰਗਲ। ਹਾਂਜੀ ਦੋਸਤੋ, ਤੁਸੀਂ ਦੇਖੋਗੇ ਮਿਕਸਿੰਗ ਪੂਰੀ ਲਾਜਵਾਬ ਹੈ ਤੇ ਨੈਚੁਰਲੀ ਤਾਂ ਤੁਹਾਡੇ ਸਾਹਮਣੇ ਹੈ। ਤੇ ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ ਕਿਵੇਂ ਲੱਗੀ ਲੁੱਕ, ਤੇ ਨੈਚੁਰਲ ਤੇ ਇੱਕ ਮਿੰਟ ਫਰੰਟ ਤੇ ਦਿਖਾਓ ਕਿੰਨੀ ਨੈਚੁਰਲ ਲੁੱਕ ਹੈ। ਹਾਂਜੀ ਬਾਈ, ਬਣਾਓ ਲੁੱਕ ਪੂਰੀ ਤੇ ਦੱਸੋ ਕਿ ਤੁਹਾਨੂੰ ਕਿਵੇਂ ਲੱਗਿਆ ਸਾਡਾ ਕੰਮ ਤੇ ਕਿੱਥੋਂ ਤੁਸੀਂ ਵਿਜ਼ਿਟ ਕਰਿਆ।
ਭਾਜੀ ਅਸੀਂ ਰਾਜਪੁਰਾ ਤੋਂ ਆਏ ਹਾਂ ਜੀ, ਤੁਹਾਡੀ ਵੀਡੀਓ ਦੇਖ ਕੇ ਸਾਨੂੰ ਤੁਹਾਡਾ ਕੰਮ ਬਹੁਤ ਵਧੀਆ ਲੱਗਿਆ। ਉਮਰ ਤੁਸੀਂ ਸਾਡੀ ਦਸ ਸਾਲ ਪਿੱਛੇ ਕਰਤੀ।
Thank you. ਬਾਕੀ ਅਗਰ ਤੁਸੀਂ ਵੀ ਪਰੇਸ਼ਾਨ ਹੋ ਆਪਣੇ ਗੰਜੇਪਨ ਤੋਂ ਤਾਂ ਦਸ ਇਅਰ ਯੰਗਰ ਲੁੱਕ ਤੁਸੀਂ ਆ ਕੇ ਸਾਡੇ ਕੋਲੋਂ ਲੈ ਸਕਦੇ ਹੋ। ਬਾਕੀ ਆਹ ਵੀਡੀਓ ਤੇ ਤੁਸੀਂ ਕਮੈਂਟ ਕਰਕੇ ਦੱਸਿਓ, ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਕਿ ਦਸ ਸਾਲ ਪਿੱਛੇ ਕਰਦਾ ਤੇ ਬਾਈ ਨੂੰ ਵੀ ਫੀਲ ਹੈ ਕਿ ਦਸ ਸਾਲ ਦਾ ਫਰਕ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੰਨਾ ਫਰਕ ਲੱਗਿਆ। Thank you.